ਨਾ ਇਹਨਾਂ ਨੇ ਬਾਈ ਪੱਚੀ ਪੱਚੀ ਤੀਹ ਤੀਹ ਲੀਟਰ ਦੁੱਧ ਕੱਢਣਾ ਬਾਈ ਵੱਛੀਆਂ ਨੇ।
ਠੀਕ ਆ ਗੱਲ।
ਹਾਂ, ਕਿ ਆਪਾਂ ਜ਼ਿਆਦਾਤਰ ਆਪਾਂ ਫਾਰਮਾਂ 'ਚ ਪਰਚੇਜ ਕਰਦੇ, ਬਾਕੀ ਲੈ ਅਸੀਂ ਸਾਰੇ ਕਿਤੋਂ ਹੀ ਲੈਨੇ ਹੈਗੇ। ਆ ਦੇਖ, ਲੈਗ ਸਕੋਰ ਹੋ ਗਿਆ, ਠੀਕ ਆ, ਫੇਸ ਦੇਖ ਲਾ, ਮਤਲਬ ਕਿ ਇੰਨਾ ਹੀ ਫੇਸ ਰਹਿਣਾ ਬਾਈ ਇਹਦਾ।
ਠੀਕ ਆ, ਠੀਕ ਆ। ਹਾਂ, ਸਹੀ।
ਝੋਲੀਆਂ ਝੋਲੀਆਂ ਦਿਖਾ ਬਾਈ, ਮਤਲਬ ਕਿ ਗੁਲਾਬੀ ਥਣ ਆ, ਠੀਕ ਆ।
ਹਾਂ, ਇਹ ਆ ਦੇਖੋ ਜਿਵੇਂ ਆਹ।
ਦੇਖ, ਇਹ ਨਗੀਨੇ ਹੀ ਐ ਮੰਨ ਲਾ।
ਠੀਕ ਆ।
ਆ ਦੇਖ ਕਿੰਨਾ ਪਿਆਰਾ, ਦੇਖ ਆ ਦੇਖ, ਛੋਟਾ ਹੀ ਕੰਨ ਤੇ ਛੋਟਾ ਹੀ ਮੂੰਹ।
ਲੈ ਆ ਵੀ ਥੱਲੋਂ ਝੋਲ ਲੈ।
ਉਹਨਾਂ ਦੇ ਵਿਊ ਵੀ ਘੱਟੋ ਘੱਟ ਦਸ ਲੱਖ ਦੇ ਲਵੇ, ਮਤਲਬ ਕਿ ਅੱਜ ਵੀ ਐ ਨਹੀਂ ਪਤਾ ਵੀ ਫੋਨ ਆਉਣ ਲੱਗ ਜਾਣਾ ਉਸ ਵੀਡੀਓ ਤੇ।
ਸਹੀ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਪਿੰਡ ਪਿੱਥੋਂ ਦੇ ਵਿੱਚ ਬਾਈ ਰੋਹਨ ਕੋਲੇ। ਬਾਈ ਰੋਹਨ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੁਨੱਖੀਆਂ ਵੱਛੀਆਂ ਦਿਖਾਵਾਂਗੇ ਮਿੱਤਰੋ। ਵੱਛੀਆਂ ਦੀ ਗਿਣਤੀ ਰਹੂਗੀ ਜਿਹੜੀ ਆ ਚੌਦਾਂ ਵੱਛੀਆਂ ਦਿਖਾਵਾਂਗੇ, ਵੱਡੀਆਂ ਛੋਟੀਆਂ ਸਾਰੀਆਂ ਚੌਦਾਂ। ਆਹ ਦੇਖ ਲਓ, ਇੱਕ ਇਧਰਲੇ ਪਾਸੇ ਆ ਗਈਆਂ ਨਾ ਛੋਟੀਆਂ ਛੋਟੀਆਂ ਵੱਛੀਆਂ ਤੇ ਪਰ ਫੁੱਲ ਬਰੀਡ ਵਾਲੀਆਂ ਵੱਛੀਆਂ ਆ ਗਈਆਂ। ਆਹ ਦੇਖ ਲਓ, ਜਿਹੜੀ ਆਹ ਵੱਛੀ ਆ ਗਈ ਨਾ, ਐਨ ਪੂਰੀ ਸਿਰਾ ਸੈੱਟ ਵੱਛੀਆਂ ਨੇ। ਆਜੋ ਆਪਾਂ ਬਾਈ ਰੋਹਨ ਨਾਲ ਕਰਵਾਈਏ ਗੱਲਬਾਤ ਤੇ ਲੈ ਕੇ ਤੁਹਾਨੂੰ ਜਾਣਕਾਰੀ ਦਿੰਦੇ ਆ। ਬਾਕੀ ਵੀਡੀਓ ਨੂੰ ਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਓ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਬਾਈ ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ ਬਾਬੇ ਦੀ।
ਅੱਛਾ ਬਾਈ, ਆਪਣੇ ਜਿੱਥੇ ਆਪਾਂ ਹੁਣ ਵੀਡੀਓ ਬਣਾ ਰਹੇ ਹਾਂ ਹਨਾ, ਇਸ ਪਿੰਡ ਦਾ ਨਾਮ ਤੇ ਇਹ ਕਿੱਥੇ ਰਹਿੰਦਾ ਆਪਣਾ ਘਰ ਇਹ?
ਹਾਂਜੀ ਬਾਈ, ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਠੀਕ ਆ,
ਰਾਮਪੁਰੇ ਤੋਂ ਪੰਜ ਕਿਲੋਮੀਟਰ ਆਪਣਾ ਪਿੰਡ ਆ ਬਾਈ।
ਠੀਕ ਹੈ,
ਠੀਕ ਹੈ, ਸਿੱਧੂ ਪੱਤੀ ਅੱਡੇ ਕੋਲ ਆਪਣਾ ਘਰ।
ਠੀਕ ਆ।
ਹਾਂਜੀ
ਰੋਹਨ ਵੀਰੇ, ਜਿਹੜੀਆਂ ਆਪਾਂ ਅੱਜ ਵੱਛੀਆਂ ਦਿਖਾਉਣੀਆਂ ਤੇ ਗਿਣਤੀ ਰਹੂਗੀ ਚੌਦਾਂ।
ਹਾਂਜੀ ਹਾਂਜੀ, ਚੌਦਾਂ ਵੱਛੀਆਂ ਬਾਈ ਆਪਣੇ ਕੋਲ, ਛੋਟੀਆਂ ਵੱਡੀਆਂ।
ਠੀਕ ਆ,
ਹਾਂ, ਕੁਛ ਮੰਨ ਕਿ ਆਹ ਵੱਛੀਆਂ ਜਿਹੜੀਆਂ ਹੈਗੀਆਂ ਤਾਂ ਮਤਲਬ ਕਿ ਸੀਮਨ ਲੈਣ ਦੇ ਕਾਬਲ ਆ, ਤੇ ਆ ਬਸ ਐ ਮੰਨ ਲਾ ਮਹੀਨੇ ਮਹੀਨੇ ਦੋ ਦੋ ਮਹੀਨੇ ਟੀਕਾ ਲੈਣ ਦੇ ਕਾਬਲ ਆ ਵੱਛੀਆਂ।
ਠੀਕ ਆ, ਠੀਕ ਆ।
ਹਾਂਜੀ
ਜੇ ਗੱਲ ਕਰ ਲਈਏ ਹੁਣ ਆਪਾਂ ਪਹਿਲੇ ਨੰਬਰ ਵਾਲੀਆਂ ਵੱਛੀਆਂ ਤੋਂ ਹਨਾ, ਇਹ ਵੱਛੀਆਂ ਦੀ ਆਪਾਂ ਪਹਿਲੇ ਨੰਬਰ ਵਾਲੀ ਵੱਛੀ ਦੀ ਦੱਸ ਉਮਰ ਕਿੰਨੀ ਕੁ ਹੋਊਗੀ?
ਹਾਂਜੀ, ਉਮਰ ਬਾਈ ਖੀਰੀ ਆ ਮੂੰਹੋਂ। ਆ ਜਾ ਤੈਨੂੰ ਦੰਦ ਪੱਟ ਕੇ ਦਿਖਾ।
ਅੱਛਾ, ਲਿਆ ਦਿਖਾ ਦੇ ਕਰਾ ਫਿਰ ਤਾਂ ਤੂੰ ਜਮੈਨ ਸਿਉਣੇ ਦੇ ਸੁਹਾਗੇ ਹੀ ਹੋ ਜੇ। ਇਹ ਆ ਲੋ ਮਿੱਤਰੋ, ਜਮਾ ਖੀਰੀ ਵੱਛੀ ਆ ਗਈ।
ਦੇਖ ਬਾਈ, ਸਾਰੀਆਂ ਪਿਓਰ ਖੀਰੀਆਂ ਵੱਛੀਆਂ ਬਾਈ, ਗਰੰਟਡ।
ਠੀਕ ਆ।
ਹਾਂ
ਜਿਹੜੀ ਆਪਾਂ ਹੁਣ ਆਹ ਵੱਛੀ ਤੋਰ ਕੇ ਦਿਖਾਵਾਂਗੇ, ਇਹ ਬਾਈ ਰੋਹਨ ਮੈਨੂੰ ਐਂ ਦੱਸ ਦੇ ਵੀ ਕਿੱਥੋਂ ਲੈਤੀ ਹੋਈ ਵੱਛੀ ਇਹ?
ਹਾਂਜੀ ਬਾਈ, ਹਾਂਜੀ ਬਾਈ, ਮਤਲਬ ਕਿ ਆਪਾਂ ਜ਼ਿਆਦਾਤਰ ਆਪਾਂ ਫਾਰਮਾਂ 'ਚ ਪਰਚੇਜ ਕਰਦੇ, ਬਾਕੀ ਲੈ ਅਸੀਂ ਸਾਰੇ ਕਿਤੋਂ ਹੀ ਲੈਨੇ ਹੈਗੇ, ਪਰ ਜ਼ਿਆਦਾਤਰ ਆਪਣਾ ਸਟਾਕ ਸਾਰਾ ਮਤਲਬ ਕਿ ਫਾਰਮਾਂ 'ਚ ਹੀ ਆਉਂਦਾ।
ਠੀਕ ਆ, ਠੀਕ ਹੈ, ਠੀਕ ਆ। ਲੈ ਵੀ ਆਹ ਦੇਖ ਲਓ, ਬਹੁਤ ਸੋਹਣੀ ਸੁਨੱਖੀ ਵੱਛੀ ਆ ਤੇ ਫੁੱਲ ਬਰੀਡ ਵਾਲੀ ਆ।
ਹਾਂਜੀ ਹਾਂ
ਰੋਹਨ ਵੀਰੇ, ਜਿਵੇਂ ਆਪਾਂ ਗੱਲ ਕਰ ਲਈਏ ਹਨਾ ਵੀ ਇਹ ਗੱਬਣ ਗੁੱਬਣ ਤਾਂ ਨਹੀਂ ਹੈਗੀ?
ਹਾਂਜੀ, ਨਹੀਂ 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 ਬਾਈ, ਇਹ ਮਤਲਬ ਕਿ ਸੀਮਨ ਲੈਣ ਦੇ ਕਾਬਲ ਆ ਵੱਛੀਆਂ ਦੋਨੇ।
ਠੀਕ ਆ। ਵੇਟ ਪੂਰਾ।
ਹਾਂ, ਬਾਕੀ ਝੋਲੀਆਂ ਝੋਲੀਆਂ ਦਿਖਾ ਬਾਈ, ਮਤਲਬ ਕਿ ਗੁਲਾਬੀ ਥਣ ਆ, ਠੀਕ ਆ।
ਹਾਂ, ਇਹ ਆ ਦੇਖੋ ਜਿਵੇਂ ਆ ਹਾ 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 ਆ ਤਾਂ ਜਮਾ ਸਿਰਾ ਸੈੱਟ ਹੀ ਹੋਇਆ ਪਿਆ।
ਦੇਖ,
ਇੱਕ ਗੱਲ ਮੈਨੂੰ ਐਂ ਲੱਗਦੀ ਆ ਰੋਹਨ, ਜਿਹੜੀ ਆਹ ਬਹਿੜ ਹੋਊਗੀ ਨਾ ਤੇ ਟੁੱਟਵਾਂ ਜਾਂ ਲੇਵਾ ਨਹੀਂ ਰੱਖਣਾ ਇਹਨੇ।
ਹਾਂ ਹਾਂਜੀ ਹਾਂਜੀ, ਨਾ ਨਾ, ਫਿਕਸ ਆਰਡਰ ਬਾਈ, ਪੂਰੇ ਕੰਪੈਕਟ ਆਰਡਰ ਤਿਆਰ ਕਰਨੇ ਵੱਛੀਆਂ ਨੇ ਇਹਨਾਂ ਨੇ।
ਸਹੀ ਗੱਲ ਆ ਨਾ ਆ ਤੇਰੀ ਬੱਚੀ।
ਹਾਂ ਵੀ ਐ ਨਹੀਂ ਹੈਗਾ ਵੀ ਬਾਕੀ ਸਮੀਆਂ ਪਲੀਆਂ ਬਹੁਤ ਆ ਬਾਈ, ਨਜਾਇਜ਼ ਵੱਛੀਆਂ।
ਠੀਕ ਆ।
ਹਾਂ,
ਜਿਵੇਂ ਦੂਜੇ ਨੰਬਰ ਤੇ ਇਹ ਐਂ ਲੱਗਦੀਆਂ ਭੈਣਾਂ ਹੀ ਐ।
ਇਹ ਤਾਂ ਦੋਨੇ ਭੈਣਾਂ ਹੀ ਐ। ਹਾਂ
ਆਏ ਹਾਏ ਹਾਏ, ਮੂੰਹ ਦੇ ਸ਼ਬਦ ਖੋਲੇ ਤਾਂ ਮੇਰੇ।
ਆ ਹਾਂਜੀ ਬਾਈ,
ਇਹ ਇਹ ਵੀ ਖੀਰੀ ਐ। ਠੀਕ ਆ, ਇਹ ਇਹ ਵੀ ਖੀਰੀ ਆ ਗਈ। ਵੈਰੀ ਗੁੱਡ ਬਾਈ। ਫਿਰ ਹੁਣ ਤੇਰੀ ਵਾਲੀ ਗੱਲ ਹੀ ਆ, ਜਿਵੇਂ ਵੇਟ ਵੂਟ ਜਮਾ ਤਿਆਰ ਕਰੀ ਖੜੀਆਂ ਹਨਾ, ਤੇ ਤੂੰ ਖੋਲ ਕਰਾਂ ਮੈਂ ਥੱਲੋਂ ਦਿਖਾ ਦਾਂ ਓਏ।
ਹਾਂਜੀ ਹਾਂਜੀ ਬਾਈ,
ਇਹ ਆ ਦੇਖ ਲਓ, ਤਾਂ ਥਣ ਥੁਣ ਇਹਦੇ ਵੀ ਚੰਗੇ ਆ, ਬਾਕੀ ਪਿੰਕ ਪਿੰਕ ਨੇ ਸਾਰੀਆਂ।
ਹੇ ਲੈ ਚੱਲ ਕਰਾਂ। ਲੈ ਵੀ ਆਹ ਦੇਖ ਲਓ, ਬਹੁਤ ਸੋਹਣੀ ਸੁਨੱਖੀ ਬੱਚੀ ਦਿਖਾਉਣ ਲੱਗੇ ਆ। ਤੇ ਆਹ ਬਰੀਡ ਵਾਲਾ ਪਾਸਾ ਵੀ ਚੈੱਕ ਕਰ ਲਓ, ਮੂੰਹ ਦੀ ਵੀ ਸੁਨੱਖੀ ਆ। ਰੋਹਣ ਵੀਰੇ, ਸੱਚ ਆਪਾਂ ਇੱਕ ਗੱਲ ਭੁੱਲ ਗਏ, ਇਹ ਬੱਚੀਆਂ ਦੇ ਆਪਾਂ ਕਿਹੜੇ ਹਿਸਾਬ ਨਾਲ ਰੇਟ ਕਰਦੇ ਹੁੰਨੇ ਆ?
ਹਾਂਜੀ ਹਾਂਜੀ ਬਾਈ। ਰੇਟ ਬਾਈ ਆਪਣੇ ਮਤਲਬ ਕਿ ਆਪਾਂ ਸਾਈਜ਼ ਦੇ ਹਿਸਾਬ ਨਾਲ, ਵੈਸੇ ਉਧਰ ਖੜੀਆਂ ਹੁੰਦੀਆਂ ਆਪਣੇ ਵੀ ਉਧਰ ਛੋਟੀ ਤੋਂ ਲੈ ਕੇ ਮਤਲਬ ਕਿ ਵੱਡੀ ਤੋਂ ਲੈ ਕੇ ਛੋਟੀ ਤੱਕ ਹੁੰਦੇ ਆਪਣੇ।
ਠੀਕ ਆ,
ਹਾਂ, ਬਾਕੀ ਜੇ ਰੇਟ ਗੱਲ ਕਰੀਏ ਵੀ ਜ਼ਿਆਦਾਤਰ ਆਪਣੇ ਕਸਟਮਰ ਵੀ ਹਾਂ ਵੀ ਇੱਕ ਸਿੰਗਲ ਬੱਚੀ ਕੋਈ ਨਹੀਂ ਲੈਂਦਾ ਬੰਦਾ।
ਠੀਕ ਆ।
ਹਾਂ, ਜ਼ਿਆਦਾਤਰ ਪੰਜ ਛੇ, ਮਤਲਬ ਕਿ ਪੰਜ ਛੇ ਤਿੰਨ ਚਾਰ ਹਨਾ। ਬਾਕੀ ਫਿਰ ਉਹ
ਅੱਛਾ, ਉਹਦੇ ਨਾਲ ਮੈਂ ਮਤਲਬ ਤੁਸੀਂ ਵੱਡੀ ਛੋਟੀ ਦਾ ਐਡਜਸਟਮੈਂਟ।
ਹਾਂ ਬਾ ਉਹ ਉਸ ਤੇ ਰੇਟ 'ਚ ਐਡਜਸਟਮੈਂਟ ਹੋ ਜਾਂਦੀ ਹੈ ਬਾਈ ਫਿਰ।
ਠੀਕ ਆ।
ਹਾਂ
ਲੈ ਵੀ ਮਿੱਤਰੋ, ਇਹ ਜੇ ਆਪਾਂ ਕੱਲੀਆਂ ਕੱਲੀਆਂ ਦੀਆਂ ਨਾ, ਜੇ ਤੁਸੀਂ ਫਾਰਮਾਂ 'ਚ ਹੀ ਲਵੋ, ਮੈਨੂੰ ਐ ਲੱਗਦਾ ਕੋਈ ਚੰਗੇ ਰੁਪਈਏ ਮੰਗਣਗੇ, ਪਰ ਐਡਜਸਟਮੈਂਟ ਹੋ ਜਾਂਦੀ ਹੈ। ਇਹ ਆ ਦੇਖੋ।
ਦੇਖ ਸਾਰੀਆਂ ਸਾਰੀਆਂ ਬੱਚਿਆਂ ਦੇ ਸਿੰਗਲ ਚਾਰ ਥਾਣਾ ਬਾਈ।
ਅੱਛਾ, ਇਹ ਇਹ ਬੱਚੀ ਦੀ ਇਹਦੀ ਬੱਚੀ ਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਬਾਈ ਇਹਨਾਂ ਦੀ ਹੈਗੀ ਗਿਆਰਾਂ ਕੁ ਮਹੀਨੇ ਦੀ ਬੱਚੀ।
ਗਿਆਰਾਂ ਕੁ ਮਹੀਨੇ।
ਹਾਂ ਹਾਂਜੀ ਹਾਂਜੀ ਬਾਈ।
ਠੀਕ ਆ, ਕੱਦ ਘੱਟ ਬਹੁਤ ਵਧੀਆ ਹਨਾ। ਲੈ ਵੀ ਆਹ ਦੇਖ ਲਓ ਤੁਸੀਂ, ਇਹ ਚੈੱਕ ਕਰ ਲਓ। ਲੈ ਲੰਮੀ ਬਹੁਤ ਆ, ਕੱਦ ਕੁੱਦ ਪੂਰਾ ਕਰੂਗੀ। ਦੇਖ ਚੱਟ। ਅੱਛਾ ਰੋਹਨ, ਜਿਵੇਂ ਆਪਾਂ ਗੱਲ ਕਰ ਲਈਏ ਵੀ ਇਹ ਪਹਿਲੇ ਪਹਿਲੇ ਸੂਏ ਕਿੰਨੇ ਕਿੰਨੇ ਕੁ ਦੁੱਧ ਪਾ ਦੇਣਗੀਆਂ ਬਾਈ?
ਬਾਈ ਪਹਿਲਾਂ ਨਾ ਇਹਨਾਂ ਨੇ ਬਾਈ ਪੱਚੀ ਪੱਚੀ ਤੀਹ ਤੀਹ ਲੀਟਰ ਦੁੱਧ ਕੱਢਣਾ ਬਾਈ ਬੱਚਿਆਂ ਨੇ।
ਠੀਕ ਆ ਗੱਲ।
ਹਾਂ
ਨਹੀਂ ਆ ਵੀ ਯਾਰ ਮੈਨੂੰ ਐਂ ਦੱਸ ਯਾਰ, ਇੱਕ ਬੰਦਿਆਂ ਦੀ ਸਿਫਤ ਆ ਮਿੱਤਰੋ, ਸਿਫਤ ਇਹ ਹੈ ਕਿ ਸਾਫ ਸਫਾਈ ਵਾਲੀ ਤੇ ਜੋੜੇ ਨਾਲ ਜੋੜਾ ਜਮਾ ਮਿਲਾ ਦਿੰਦੇ ਵੀ ਜਮਾ। ਆ ਵੀ ਦੋਨੇ ਭੈਣਾਂ ਹੀ ਆ ਹਨਾ, ਇਹਦੀ ਵੀ ਝੋਲੀ ਝੋਲੀ ਚੰਗੀ ਆ ਯਾਰ।
ਹਾਂਜੀ ਬਾਈ, ਇਹ ਵੀ ਭੈਣ ਹੀ ਆ ਆਏ ਮੰਨ ਬਹੁਤ ਸੋਹਣੇ, ਮਤਲਬ ਕਿ ਆ ਦੇਖ ਬਾਈ ਸਿੰਗਲ ਚਾਰ ਥਣ ਪ੍ਰੋਪਰ ਪੂਰੇ ਵਧੀਆ ਗੈਪ ਤੇ।
ਠੀਕ ਆ, ਠੀਕ ਆ। ਉਹ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਹੁਣ ਜਿਹੜਾ ਤੁਸੀਂ ਕੰਮ ਕਰਦੇ ਹੋ ਹਨਾ, ਤੇ ਬਰੀਕ ਝਾਰਨਾ ਲਾ ਲੈਂਦੇ ਹੋ, ਮਾੜੀ ਚੀਜ਼ ਲੈ ਕੇ ਨਹੀਂ ਆਉਂਦੇ।
ਹਾਂਜੀ ਹਾਂਜੀ ਬਾਈ। ਨਾ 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 ਬਾਈ, ਮਾੜੀ ਚੀਜ਼ ਬਾਈ ਨਾ ਆਪਣੇ ਤੋਂ ਵੇਖੇ ਨਾ ਆਪਾਂ ਲਈਏ।
ਠੀਕ ਠੀਕ ਆ ਗੱਲ। ਲੈ ਵੀ ਆਹ ਦੇਖ ਲਓ, ਸਟਾਰਟਿੰਗ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਹੁੰਦਾ ਸੀ, ਕਹਿੰਦੇ ਕੰਮ ਉਹੀ ਹੁੰਦਾ ਮਿੱਤਰੋ, ਜਿਹੜੇ ਕੰਮ ਦੇ ਵਿੱਚ ਸੁਧਾਰ ਕਰਦੇ ਜਾਈਏ ਤੇ ਉਹ ਸੁਧਰਦਾ ਹੀ ਜਾਵੇ। ਕੰਮ ਕੰਮ ਉਹੀ ਆ, ਭਲਾ ਕੋਈ ਵੀ ਕੰਮ ਹੋਵੇ। ਜਿਵੇਂ ਆਹ ਬੱਛੀਆਂ ਵਾਲੀ ਦੀ ਗੱਲ ਕਰ ਲਈਏ ਨਾ, ਅੱਜ ਤੋਂ ਜੇ ਮੈਂ ਇੱਕ ਗੱਲ ਹੋਰ ਕਹਾਂ ਵੀ ਡੂਢ ਦੋ ਸਾਲ ਪਹਿਲਾਂ ਬੱਛੀਆਂ ਹੋਰ ਹੁੰਦੀਆਂ ਸੀ ਤੇ ਅੱਜ ਰੰਗ ਢੰਗ ਕੁਛ ਹੋਰ ਨੇ ਹਨਾ।
ਆਹ ਦੇਖ ਬਾਈ ਬੱਚਾ ਦੇਖ, ਪਹਿਲਾਂ ਤੈਨੂੰ ਆਹ ਨਗੀਨੇ ਨਗੀਨੇ ਸਾਰੇ ਨਗੀਨੇ ਹੀ ਐ ਮੰਨ ਲਾ।
ਠੀਕ ਆ।
ਆਹ ਦੇਖ
ਲੈ ਆ ਵੀ ਥੱਲੋਂ ਝੋਲੀ ਝਾਲੀ। ਇਹਦੀ ਉਮਰ ਬਈ ਮੈਨੂੰ ਐ ਲੱਗਦਾ ਕੋਈ,
ਵੀ ਦਸ ਕੁ ਮਹੀਨੇ ਏਜ ਆ ਬਾਈ ਇਹਨਾਂ ਬੱਚਿਆਂ ਦੀ। ਆਹ ਮਤਲਬ ਕਿ ਆ ਜਿਹੜੀਆਂ ਪੰਜ ਬੱਚੀਆਂ ਇਹਨਾਂ ਦੀ ਸੇਮ ਜੀ ਏਜ ਆ ਸਾਰੀਆਂ ਬੱਚੀਆਂ ਦੀ।
ਠੀਕ ਆ, ਠੀਕ ਆ। ਨਹੀਂ ਯਾਰ ਤੇਰੀ ਆਹ ਬੱਛੀ ਵੀ, ਇਹਦਾ ਮਤਲਬ ਆਪਾਂ ਉਹੀ ਰੇਟ ਵਾਲਾ ਤਾਂ ਗੱਲ ਹੋ ਹੀ ਗਈ ਹਨਾ।
ਹਾਂ ਰੇਟ ਤਾਂ ਬਾਈ ਫੋਨ ਤੇ ਹੀ ਹੁੰਦੇ ਹਨਾ ਬਾਈ।
ਠੀਕ ਆ ਗੱਲ।
ਹਾਂ ਆਹ ਦੇਖ
ਆਹ ਦੇਖੋ, ਇਹ ਆਹ ਚੈੱਕ ਕਰ ਲਓ, ਬਹੁਤ ਸੋਹਣੀ ਸੁਨੱਖੀ ਬੱਛੀ ਜਾਂਦੀ ਆ,
ਬਰੀਡ ਦੇ ਪੱਖ ਤੋਂ ਤਾਂ ਬਸ ਮੰਨ ਲਾ ਵੀ ਸਿਰਾ ਹੀ ਆ।
ਸਿਰਾ ਹੀ ਹੈ। ਲੈ ਆ ਇਦੂ ਉੱਤੇ ਦਾ ਅੰਤਾ ਦੇਖੋ ਹੁਣ ਤੁਸੀਂ ਮੜੱਕੋ ਜੀ।
ਹਾਂ ਬਾਕੀ ਲੱਤਾਂ ਲੁੱਤਾਂ ਦੇਖ ਕਿੱਡੇ, ਮਤਲਬ ਕਿ ਜਿਹੜੀਆਂ ਚੀਜ਼ਾਂ ਸਾਰੇ ਕਰੈਕਟਰ ਬੱਚੀ ਦੇ ਦੇਖਣ ਵਾਲੇ ਆ ਵੀ ਆ ਉਹ ਨਹੀਂ ਗੱਲ ਹੈਗੀ। ਆਹ ਦੇਖ ਲੈਗ ਸਕੋਰ ਹੋ ਗਿਆ, ਠੀਕ ਆ, ਫੇਸ ਦੇਖ ਲਾ, ਮਤਲਬ ਕਿ ਇੰਨਾ ਹੀ ਫੇਸ ਰਹਿਣਾ ਬਾਈ ਇਹਦਾ।
ਠੀਕ ਆ, ਹਾਂ
ਆਹ ਦੇਖ ਲੈਗ ਸਕੋਰ ਹੋ ਗਿਆ, ਠੀਕ ਆ, ਫੇਸ ਦੇਖ ਲਾ, ਮਤਲਬ ਕਿ ਇੰਨਾ ਹੀ ਫੇਸ ਰਹਿਣਾ ਬਾਈ ਇਹਦਾ।
ਸਹੀ ਕਾ, ਹਾਂ ਸਹੀ ਗੱਲ। ਮਤਲਬ ਮੈਂ ਇਹ ਗੱਲ ਕਹਿਣਾ ਵੀ ਕੌਲੀ ਚ ਪਾਣੀ ਪਿਆ ਲਾ ਤੂੰ ਹਨਾ।
ਹਾਂ ਕੌਲੀ 'ਚ ਪਾਣੀ ਪਿਆ ਲਾ ਚਾਹੇ।
ਲੈ ਨਹੀਂ ਯਾਰ ਤੇਰੀ ਆਹ ਵੱਛੀ ਵੀ ਓਕੇ ਆ, ਬੰਨ ਫਿਰ ਕਰਾਂ। ਅੱਛਾ ਹੁਣ ਜਿਵੇਂ ਅਗਲੇ ਨਾਗ ਆ ਗਏ ਆਪਣੇ ਆਹ, ਇਹ ਘੱਟੋ ਘੱਟ ਤਿੰਨ ਚਾਰ ਨਾਗ ਇੱਕੋ ਜਿਹੀ ਏਜ ਦੇ ਆ ਗਏ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਇੱਕੋ ਜਿਹੀ ਏਜ ਦੇ ਆ।
ਹਾਂ, ਕੋਈ ਫੋੜ ਛਾਂਗ ਨਹੀਂ ਹਨਾ।
ਠੀਕ ਆ ਵੀ ਹੈ। ਹਾਂ ਫੋੜ ਛਾਂਕ ਕਿਸੇ ਬੱਚੀ ਦੇ ਨਹੀਂ ਹੈਗੀ।
ਠੀਕ ਆ, ਇੱਕ ਆ ਆ ਗਈ ਜਿਵੇਂ, ਚਲ ਆਹੀ ਤੋਰਦੀ ਯਾਰ ਹੁਣ, ਇੱਕ ਇੱਕ ਛੱਡ ਕੇ ਬੱਚੀ ਤੋਰ ਆਪਾਂ।
ਹਾਂਜੀ ਹਾਂਜੀ ਬਾਈ।
ਇਹ ਲੈ ਆਹ ਦੇਖ ਲਓ, ਪਿੰਕ ਨੋਜ਼ ਵਾਲੀ ਬੱਚੀ ਆ ਤੇ ਕੱਦ ਕਾਠ ਵੀ ਓਕੇ ਆ। ਇਹ ਹੋਊਗੀ ਕੋਈ ਅੱਠ ਨੌ ਮਹੀਨਿਆਂ ਦੀ ਕਿ ਇਹ ਉਮਰ ਵਾਲੇ ਪਾ
ਹਾਂਜੀ, ਹਾਂ ਬਸ ਵੀ ਸੇਮ, ਹਾਂ ਵੀ ਇਹ ਨੌ ਕੁ ਮਹੀਨੇ ਦੀ ਹੋਊਗੀ ਵੀ ਇਹ ਸੇਮ ਜਾਂ ਏਜ ਏਜ ਦੀਆਂ ਹੀ ਆ ਇਹ।
ਲੈ ਲੈ ਚੈੱਕ ਕਰ ਲਓ ਹੁਣ, ਵੱਛੀਆਂ ਹੀ ਵੱਛੀਆਂ ਦੇਖਣ ਨੂੰ ਮਿਲਦੀਆਂ ਮਿੱਤਰੋ। ਇੱਕ ਥਾਂ ਦੇ ਉੱਤੇ ਨਾ ਘੱਟੋ ਘੱਟ ਵੀ ਚੌਦਾਂ ਪੰਦਰਾਂ ਵੱਛੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਬੰਨਦੇ ਕਰਾਂ ਸੋਹਣਿਆ,
ਬਾਕੀ ਬਾਈ ਸਿਰੇ ਸਿਰੇ ਸੱਟ ਹੀ ਆ ਸਾਰੇ। ਕੋਈ ਕੋਈ ਬੰਦਾ ਆਪਣੇ ਕੋਲ ਆਉਂਦਾ ਵੀ ਆ ਤਾਂ ਉਹਨੂੰ ਵੀ ਇੱਕ ਏਰਾ ਮਤਲਬ ਉਲਝਣ ਨਹੀਂ ਬੰਦਾ ਵੀ ਮੈਂ ਕਿਹੜੀ ਲਵਾਂ ਤੇ ਕਿਹੜੀ ਛੱਡਾਂ।
ਕਿਹੜੀ ਲਵਾਂ ਤੇ ਕਿਹੜੀ ਛੱਡਾਂ ਹਨਾ।
ਹਾਂਜੀ ਹਾਂਜੀ ਬਾਈ,
ਆ ਆ ਵੱਛੀ ਵੀ ਚੰਗਾ ਓਕੇ ਐ। ਲੈ ਆ ਇਹਨੂੰ ਇਹਨੂੰ ਖੜੀ ਰਹਿਣ ਦੇ। ਲੈ ਇਹਦਾ ਵੀ ਲੇਵਾ ਦਿਖਾ ਦਈਏ ਆਪਾਂ, ਤੇ ਇਹਨੂੰ ਤੋਰ ਕੇ ਰਾਂ ਆ ਯਾਰ ਬਰੀਡ ਬਰੂਡ ਵਾਲਾ ਹੈਂ।
ਆਹ ਤਾਂ ਬਲੈਕ ਬਿਊਟੀ ਆ ਬਾਈ ਦੇ, ਬਲੈਕ ਬਿਊਟੀ ਆ, ਬਲੈਕ ਬਿਊਟੀ
ਯਾਰ ਤੂੰ ਰੋਹਣ ਪਹਿਲਾਂ ਨਾ ਲਿਆਓ ਰਾਂ ਕਰਾਂ, ਇਹਦਾ ਲੇਵਾ ਦਿਖਾਉ ਮੈਂ। ਇਹ ਲੈ ਹੁਣ ਆਹ ਵੱਛੀ ਚੈੱਕ ਕਰ ਲਓ। ਲੈ ਵੀ
ਵੀ ਕਲਰ ਹੀ ਬਲੈਕ ਆ, ਪਰ ਬਰੀਡ ਦੇ ਪੱਖ ਤੋਂ ਤਾਂ ਸਿਰੇ ਮਤਲਬ ਕਿ ਇਹ ਵੀ ਸਿਰੇ ਸੱਟ ਹੀ ਆ ਕੰਮ।
ਨਹੀਂ ਯਾਰ ਸੋਹਣੀ ਹੈ ਵੱਛੀ ਤੇਰੀ। ਨਹੀਂ ਯਾਰ ਆਹ ਦੇਖੋ ਝੋਲੀ ਝੋਲੀ ਵੀ ਜਮਾ ਐਨ ਪੂਰੀ ਸੋਹਣੀ ਸੁਨੱਖੀ ਵੱਛੀ ਆ, ਫੁੱਲ ਬਰੀਡ ਵਾਲੀ ਆ। ਬੰਨ ਕੇ ਰਹਿੰਦੀ, ਮੈਂ ਝੋਲੀ ਦਿਖਾਉਣੀ ਆ। ਲੈ ਰੋਹਣ ਹੁਣ ਤੂੰ ਦੇਖ ਲੈ ਵੀ ਆਹ ਦੇਖੋ ਥਣ ਥੁਣ ਜਿਹੜੇ ਹੈਗੇ ਨਾ ਪੂਰੇ ਸੋਹਣੇ ਕੱਢੂਗੀ, ਸਟਰੇਟ ਵੱਛੀ ਆ ਗਈ ਹਨਾ।
ਹਾਂ ਵਧੀਆ ਲੈਗ, ਪੂਰੇ ਵਧੀਆ ਲੈਗ ਸਕੋ, ਪੂਰੇ ਪੂਰੇ ਚੰਗੀ ਹਾਈਟ ਕਰਨੀ ਆ ਬੱਚੀਆਂ ਨੇ ਸਾਰੀਆਂ ਨੇ ਬਾਈ।
ਹਾਂ ਅੱਛਾ, ਜਿਹੜੀ ਆਪਣੇ ਨੰਨੇ ਮੁੰਨੇ ਆ ਗਏ ਪਿੱਛੇ, ਇਹਨਾਂ ਦੀ ਉਮਰ ਕੋਈ
ਹਾਂਜੀ ਬਾਈ, ਇਹਨਾਂ ਦੀ ਏਜ ਬਸ ਵੀ ਚਾਰ ਪੰਜ ਮਹੀਨੇ ਬਾਈ, ਇੰਨੀ ਕੁ ਏਜ ਆ।
ਠੀਕ ਆ। ਇਹ ਆ ਲੈ, ਇਹ ਵੀ ਜਦੋਂ ਵੱਡੀ ਹੋ ਗਈ ਐ ਆਖੂ ਵੀ ਮੈਂ ਹੀ ਆ ਹਨਾ।
ਹਾਂਜੀ ਹਾਂਜੀ ਹਾਂ ਬਸ, ਹਾਂ ਵੀ ਇਹ ਹੈ ਛੋਟੀਆਂ ਪਰ ਬਰੀਡ ਦੇ ਪੱਖ ਤੋਂ ਇਹ ਵੀ ਸਾਰੀਆਂ ਪੂਰੇ ਪੂਰੇ ਫੁੱਲ ਕੁਆਲਿਟੀ ਵਾਲੀਆਂ ਬੱਚੀਆਂ ਬਾਈ।
ਠੀਕ ਆ, ਲਿਆ ਕਰਾਂ ਇਹ ਆ ਜਾ। ਜੇ ਮਤਲਬ ਕੋਈ ਬੰਦਾ ਹਨਾ ਛੋਟੀਆਂ ਵੱਡੀਆਂ ਇਕੱਠੀਆਂ ਵੱਛੀਆਂ ਲੈਣਾ ਚਾਹੁੰਦਾ ਹੋਵੇ ਹਨਾ, ਇੱਥੇ ਆ ਜਾਓ, ਆਪਦੇ ਰੇਟ ਦੀ ਸੈਟਿੰਗ ਹੋ ਜਾਊਗੀ। ਬਾਕੀ ਮੈਨੂੰ ਐਂ ਲੱਗਦਾ ਵੀ ਇਹ ਕੋਈ ਅੱਜ ਦਾ ਨਵਾਂ ਕੰਮ ਨਹੀਂ ਹੈਗਾ, ਬਹੁਤ ਮਤਲਬ ਢਾਈ ਤਿੰਨ ਸਾਲ ਹੋ ਗਏ ਆਪਾਂ ਨੂੰ ਵੀ ਇੱਥੇ ਵੀਡੀਓ ਬਣਾਉਂਦੇ ਨੂੰ। ਤੇ ਅਗਲੇ ਨਾਗ ਜਿਵੇਂ ਯਾਰ ਤੂੰ ਆਹ ਵੱਛੀ ਖੋਲ, ਇਹਨੂੰ ਖੋਲ, ਹੁਣ ਦੇਖ ਝੱਟ।
ਦੇਖ ਬਾਈ ਕੁਆਲਟੀਆਂ ਦੇਖ ਵੱਛੀ 'ਚ ਵੀ ਕਿੰਨੀਆਂ ਕੁਆਲਟੀਆਂ
ਇਹ ਆ ਦੇਖੋ ਲੈ ਹੁਣ ਆਹ ਬੱਛੀ ਲੈ, ਆ ਦੇਖੀ ਲੈ ਯਾਰ ਰੋਹਣ, ਆਹ ਦਾ ਵੱਛੀ ਉਰੇ ਲਿਆ ਮੇਰੇ ਕੋਲ ਇੱਥੇ ਗਾਹਾਂ, ਇਹਦਾ ਮੂੰਹ ਚੈੱਕ ਕਰਾਵਾਂ ਮੈਂ। ਇਹ ਲੈ ਲੈ
ਤੇ ਕਿੰਨਾ ਪਿਆਰਾ ਦੇਖ ਆ ਦੇਖ, ਛੋਟਾ ਹੀ ਕੰਨ ਤੇ ਛੋਟਾ ਹੀ ਮੂੰਹ।
ਹਾਂ ਨਹੀਂ ਸੋਹਣੀ ਆ ਵੱਛੀ ਤੇਰੀ। ਲੈ ਹੁਣ ਦੇਖਣ ਲੈ। ਅੱਛਾ ਰੋਹਣ, ਜਿਵੇਂ ਇਹ ਬੱਚਾ ਤਾਂ ਯਾਰ ਜਿਵੇਂ ਇਹ ਬੱਚੇ ਦੀ ਗੱਲ ਕਰ ਲਾਂ, ਕਿੱਥੋਂ ਲੈ ਕੇ ਆਏ ਹੋ?
ਹਾਂਜੀ ਬਾਈ, ਇਹ ਸਾਰੇ ਮਤਲਬ ਕਿ ਆਹ ਬੱਚੇ ਇਹ ਸੈਕਸਡ ਸੀਮਨ ਦੇ ਆ ਬਾਈ ਇਹ।
ਸੈਕਸਡ ਸੀਮਨ ਦੇ।
ਹਾਂਜੀ ਹਾਂਜੀ ਬਾਈ, ਇਹ ਸੈਕਸਡ ਸੀਮਨ ਦੇ ਆ।
ਠੀਕ ਹੈ, ਨਹੀਂ ਸੋਹਣੇ ਆ ਯਾਰ, ਆ ਵੀ ਨਗੀਨੀ ਹੈ। ਆਹ ਵੱਛੀ ਘੂਨੀ ਜੀ ਬਾਹਲੀ ਤਿਆਰ ਚੰਗੀ ਹੋਊਗੀ ਜਦੋਂ ਆਹ ਖੋਲ ਕੇ ਦਿਖਾ, ਦੋਨੇ ਹੀ ਖੋਲ ਲੈ ਯਾਰ, ਇਹ ਦੋਨੇ ਭੈਣਾਂ ਨੂੰ।
ਇਹ ਵੀ ਇਹ ਵੀ ਦੋਨੇ ਭੈਣਾਂ ਹੀ ਆ।
ਲੈ ਵੀ ਮਿੱਤਰੋ ਹੁਣ ਤੁਸੀਂ ਦੱਸੋਗੇ ਵੀ ਆਹ ਜੋੜੇ 'ਚ ਕਿਸੇ ਪਾਸੋਂ ਕੋਈ ਤਥਾ ਲੱਗਦੀ ਹੈ? ਐਨ ਪੂਰੀਆਂ ਸੋਹਣੀਆਂ ਸੁਨੱਖੀਆਂ ਜੋੜਾ, ਦੋਨੇ ਭੈਣਾਂ ਹੀ ਲੱਗਦੀਆਂ ਨੇ, ਇੱਕੋ ਜਿਹੀਆਂ ਹਾਈਟ ਨੇ ਤੇ ਸਮੀਆਂ ਪਲੀਆਂ ਵੀ ਇੱਕੋ ਜਿਹੀਆਂ। ਲੈ ਆਹ ਦੇਖੋ ਹੁਣ ਇਹ ਵੱਛੀਆਂ ਸੈਕਸਡ ਸੀਮਨ ਦੀਆਂ ਵੱਛੀਆਂ ਆ ਗਈਆਂ, ਪਿੰਕ ਨੋਜ਼ ਇਹਦਾ ਵੀ, ਇਹਦੇ ਵੀ ਚੈੱਕ ਕਰ ਲਓ। ਹੁਣ ਆਹ ਦੇਖ ਲਓ ਕੋਨੀ ਮੋਨੀ ਜੀ ਵੱਛੀ ਆ ਗਈ, ਇਹ ਵੀ ਸੋਹਣੀ ਆ। ਬਾਕੀ ਤੁਸੀਂ ਦੱਸੋਗੇ ਭਰਾਵੋ ਤੁਹਾਨੂੰ ਇਹ ਵੱਛੀਆਂ ਕਿਵੇਂ ਲੱਗੀਆਂ। ਬੰਨਦੇ ਕਰਾਂ ਰੋਹਣ ਵੀਰੇ। ਲੈ ਉਹੀ ਮਤਲਬ ਉਮਰ ਦੀ ਜੇ ਗੱਲ ਕਰ ਲਈਏ, ਉਹੀ ਚਾਰ ਚਾਰ ਪੰਜ ਪੰਜ ਮਹੀਨੇ ਉਮਰ ਹੈ ਇਹਨਾਂ ਦੀ, ਕੋਈ ਐ ਨਹੀਂ ਹੈਗਾ ਕੋਈ ਬਾਹਲੀ ਵੱਡੀ ਉਮਰ ਦੀਆਂ ਵੱਛੀਆਂ ਨੇ। ਜਦੋਂ ਹੁਣ ਤੁਸੀਂ ਕੋਈ ਲੈ ਗਿਆ ਬੰਦਾ, ਮੈਂ ਕਹਿੰਦਾ ਯਾਰ ਚੰਗੀ ਸੇਵਾ ਕਰਕੇ ਵੱਛੀਆਂ ਤਾਂ ਮੈਨੂੰ ਐਂ ਲੱਗਦਾ ਯਾਰ ਵੀ ਵੀਹ ਮਹੀਨੇ ਦੀ ਵੱਛੀ ਦਾ ਸੂ ਪੈਂਦੀ ਹੋਊਗੀ।
ਆਰਾਮ ਨਾਲ ਜੀ, ਆਰਾਮ ਨਾਲ ਬਾਈ। ਬਾਕੀ ਚੰਗੀ ਸੇਵਾ ਚਾਹੀਦੀ ਹੈ ਬੰਦੇ ਦੀ।
ਹਾਂ
ਹਾਂ ਵੱਛੀ
ਅੱਛਾ ਰੋਹਨ, ਇੱਕ ਸਵਾਲ ਮੇਰਾ ਹੋਰ ਆ ਵੀ ਮੈਂ ਜੇ ਗੱਲ ਕਰਨਾ ਹਨਾ ਵੀ ਗੱਬਣਾ ਵੱਛੀਆਂ ਕਦੋਂ ਲੈ ਕੇ ਆਉਂਗੇ?
ਹਾਂਜੀ ਬਾਈ। ਗੱਬਣਾ ਵੱਛੀਆਂ ਬਾਈ ਬਸ ਚੱਲ ਬਾਬੇ ਕਿਰਪਾ ਨਾਲ ਅਗਲੇ ਸਟਾਕ 'ਚ ਫਿਰ ਆਪਾਂ ਗੱਬਣਾ ਵੱਛੀਆਂ ਲੈ ਕੇ ਆਵਾਂਗੇ ਸਾਰੀਆਂ।
ਠੀਕ ਆ, ਗੱਬਣਾ ਦੀ ਡਿਮਾਂਡ ਬਹੁਤ ਰਹਿੰਦੀ ਆ,
ਹਾਂਜੀ ਹਾਂਜੀ। ਹਾਂ ਹਾਂ, ਕੱਪੜੇ ਵੀ ਆਪਣਾ ਮਤਲਬ ਕਿ ਸਿਸਟਮ ਚ ਮਤਲਬ ਕਿ ਆਪਣੇ ਕੋਲ ਆਉਂਦੀਆਂ ਰਹਿੰਦੀਆਂ ਵੀ, ਪਰ ਜਾਂਦੀਆਂ ਨਾਲ ਦੀ ਨਾਲ ਸੇਲ ਹੋ ਜਾਂਦੀਆਂ।
ਸੇਲ ਹੋ ਜਾਂਦੀ ਇਹ ਇਕੱਠੀਆਂ ਹੋ ਜਾਂਦੀਆਂ।
ਹਾਂ, ਵੀ ਇਕੱਠੀਆਂ ਹੁੰਦੀਆਂ ਨੇ ਤਾਂ ਫਿਰ ਆਪਾਂ ਵੀਡੀਓ, ਹਾਂ ਇਹ ਇਕੱਠੀਆਂ ਹੋ ਜਾਂਦੀਆਂ ਵੀ ਆਪਾਂ ਸਪੈਸ਼ਲ ਬਣਾਵਾਂਗੇ ਫਿਰ ਵੀਡੀਓ ਉਹਨਾਂ ਤੇ।
ਠੀਕ ਹੈ ਗੱਲ, ਠੀਕ ਆ।
ਹਾਂ, ਗੱਬਣਾ ਤੇ ਬਣਾਵਾਂਗੇ ਵੀਡੀਓ ਫਿਰ।
ਲੈ ਵੀ ਆਹ ਗੱਬਣਾ ਵੱਛੀਆਂ ਜ਼ਰੂਰ ਦਿਖਾ ਦਿਓ ਸਾਨੂੰ।
ਹਾਂਜੀ ਹਾਂਜੀ ਹਾਂਜੀ। ਇੱਕ ਵਾਰੀ ਆਪਾਂ ਪਾਈ ਵੀ ਸੀ ਵੀਡੀਓ ਤੇ ਬਾਬੇ ਦੀ ਕਿਰਪਾ ਨਾਲ ਉਹ ਮਤਲਬ ਕਿ ਉਹਨਾਂ ਦੇ ਵਿਊ ਵੀ ਘੱਟੋ ਘੱਟ ਦਸ ਲੱਖ ਦੇ ਲਵੇ, ਮਤਲਬ ਕਿ ਅੱਜ ਵੀ ਐ ਨਹੀਂ ਪਤਾ ਵੀ ਫੋਨ ਆਉਣ ਲੱਗ ਜਾਣਾ ਉਸ ਵੀਡੀਓ ਤੇ।
ਤੇ ਸਹੀ ਗੱਲ ਆ ਨਹੀਂ, ਬਹੁਤ ਮਤਲਬ ਡਿਮਾਂਡ ਆ ਬੱਚੀਆਂ ਦੀ।
ਹਾਂ, ਉਹ ਹੁਣ ਵੀ ਚੱਲੀ ਜਾਂਦੀ ਰਹਿੰਦੀ ਸਾਡੀ ਵੀਡੀਓ, ਬਹੁਤ ਡਿਮਾਂਡ। ਹਾਂਜੀ ਬਾਈ,
ਤੇ ਬਾਕੀ ਇੱਕ ਵਧਾਈ ਦੇ ਪਾਤਰ ਨੂੰ ਯਾਰ, ਤੁਸੀਂ ਚੰਗੀਆਂ ਵੱਛੀਆਂ ਲਿਆਉਣੇ ਹੋ, ਬਾਕੀ ਚੰਗਾ ਕੰਮ ਕਰੋ।
ਧੰਨਵਾਦ ਜੀ ਬਾਈ, ਧੰਨਵਾਦ। ਹਾਂਜੀ ਰਮਨ ਬਾਈ, ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋਏ ਹਨਾ, ਤੇ ਇੰਨਾ ਟਾਈਮ ਹੋ ਗਿਆ ਵੀ ਤੁਹਾਨੂੰ ਵੀ ਪਤਾ ਹਾਂ ਵੀ ਆ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਵੀ ਆਪਾਂ ਨਾ ਰੱਬ ਇਹੋ ਜਿਹਾ ਕੰਮ ਕਰਾਵੇ ਬਾਈ ਕਦੇ।
ਹਾਂ, ਲਾਂਭੇ ਵਾਲਾ ਕੰਮ ਨਹੀਂ ਮੈਨੂੰ ਹਜੇ ਤੱਕ। ਸਹੀ ਗੱਲ ਹੈ।
ਹਾਂਜੀ, ਨੰਬਰ ਹੈ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਨੰਬਰ ਬੋਲੀ ਰੋ। ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ।
ਲਓ ਵੀ ਮਿੱਤਰੋ, ਜੇ ਗੱਲ ਕਰ ਲਈਏ ਆਪਾਂ ਵੱਛੀਆਂ ਦਿਖਾਈਆਂ ਅੱਜ ਦੀ ਵੀਡੀਓ ਦੇ ਵਿੱਚ, ਇਹ ਵੱਛੀਆਂ ਕਿਵੇਂ ਲੱਗੀਆਂ ਦੱਸਿਓ ਜਰੂਰ। ਬਾਕੀ ਇੱਥੇ ਆਇਓ ਮਿੱਤਰੋ, ਇੱਥੇ ਆ ਕੇ ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈ, ਕਿਉਂਕਿ ਵੀਡੀਓ ਦੇ ਵਿੱਚ ਕਈ ਵਾਰੀ ਕੋਈ ਚੀਜ਼ ਰਹਿ ਜੇ ਤੇ ਫਿਰ ਉਹ ਜਦੋਂ ਤੁਸੀਂ ਇੱਥੇ ਆਓਗੇ ਉਦੋਂ ਵੀ ਪਤਾ ਲੱਗ ਜਾਂਦੀ ਹੈ। ਕਿਵੇਂ ਲੱਗਿਆ ਕੰਮ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੁੰਦੇ ਆ।